ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਗਈ ਸੀ ਜੀ ਬੈਂਕ ਦੇ ਵਿੱਚ ਪੈਨਸ਼ਨ ਲੈਣ, ਤੇ ਮੈਂ ਆਪਦੇ ਜਾਣੇ ਬੜੇ ਹੀ ਚਾਅ ਨਾਲ ਕਾਪੀ ਚੱਕ ਕੇ ਦਵਾ ਦਵ ਭੱਜੀ ਗਈ। ਮੈਂ ਕਿਹਾ ਨਾ ਵੀ 2 ਮਹੀਨੇ ਹੋ ਗਏ ਆ ਤੇ ਮੈਂ ਪੈਨਸ਼ਨ ਨਹੀਂ ਲਿਆਂਦੀ, ਤੇ ਮੈਂ ਕਿਹਾ ਮੇਰੀ ਪੈਨਸ਼ਨਾਂ ਬਾਹਲੀਆਂ ਨਹੀਂ ਤਾਂ ਦੋ ਆਈਆਂ ਹੋਣਗੀਆਂ, ਤੇ ਮੈਂ ਕਿਹਾ 1500 ਰੁਪਈਆ ਤੇ 3000 ਆਇਆ ਹੋਊਗਾ ਤੇ ਮੈਂ ਲਿਆਉਣੀ ਆ। ਤੇ ਮੈਂ ਭਰਨੀ ਸੀਗੀ ਕਿਸ਼ਤ। ਤੇ ਜਦੋਂ ਮੈਂ ਬੈਂਕ 'ਚ ਪਹੁੰਚੀ ਤੇ ਬੈਂਕ ਵਾਲਿਆਂ ਨੂੰ ਮੈਂ ਖਾਤਾ ਚੈੱਕ ਕਰਾਇਆ ਤੇ ਉਹ ਕਹਿੰਦੇ ਇੱਕ ਪੈਨਸ਼ਨ ਆਈ ਹੈ। ਤੇ ਮੈਂ ਨਿਰਾਸੀ ਜਿਹੀ ਹੋ ਕੇ ਤੇ ਇੱਕ ਪੈਨਸ਼ਨ ਲੈ ਕੇ ਮੁੜ ਆਈ। ਤੇ ਰਾਹ 'ਚ ਆਉਂਦੀ ਆਉਂਦੀ ਨੇ ਮੈਂ ਰੱਬ ਨੂੰ ਕਿਹਾ, ਮੈਂ ਕਿਹਾ ਰੱਬਾ ਬਈ ਜੇ ਤੂੰ, ਮੈਂ ਕਿਹਾ, ਮੈਨੂੰ ਅਮੀਰ ਕਰ ਦੇਵੇਂ ਤਾਂ ਤੇਰੇ ਘਰੇ ਕਾਹਦਾ ਘਾਟਾ ਵਾ? ਤੇ ਰੱਬ ਕਹਿੰਦਾ ਘਾਟਾ ਤਾਂ ਮੇਰੇ ਘਰੇ ਕਾਸੇ ਦਾ ਵੀ ਨਹੀਂ। ਰੱਬ ਕਹਿੰਦਾ ਵੈਸੇ ਜੇ ਤੂੰ ਅਮੀਰ ਹੋ ਜੇ ਤੂੰ ਕਰੇਂਗੀ ਕੀ? ਮੈਂ ਕਿਹਾ ਲੈ ਦੱਸ ਮੈਂ ਅਮੀਰ ਹੋ ਕੇ ਕੀ ਕਰਨਾ? ਮੈਂ ਕਿਹਾ ਜੇ ਘੱਟ ਤੋਂ ਘੱਟ ਮੇਰੇ ਕੋਲੇ ਕਰੋੜ ਰੁਪਈਆ ਵੀ ਆ ਗਿਆ ਨਾ। ਰੱਬ ਕਹਿੰਦਾ ਫੇਰ? ਮੈਂ ਕਿਹਾ ਫੇਰ ਕੀ? ਫੇਰ ਮੈਂ ਕਿਹਾ ਮੈਂ ਬਾਹਲਾ ਨਹੀਂ ਤਾਂ ਅੱਧਾ ਪਿੰਡ ਤਾਂ ਆਪਦਾ ਅਮੀਰ ਕਰ ਦਿਆਂ, ਵੀ ਗਰੀਬ ਗਰੀਬ ਲੋਕਾਂ ਦਾ ਮੈਂ ਸਾਥ ਦੇਵਾਂ ਤੇ ਮੈਂ ਅਮੀਰ ਕਰ ਦਿਆਂ। ਰੱਬ ਕਹਿੰਦਾ ਬੱਲੇ ਨੀ ਤੇਰੇ ਵੱਡਗੇ ਸਿਆਣਵੇ, ਕਹਿੰਦਾ ਇੰਨਾ ਕਰਤੂਤਾਂ ਤੋਂ ਤਾਂ ਤੈਨੂੰ ਮੈਂ ਅਮੀਰ ਨਹੀਂ ਕਰਦਾ, ਤਾਂਹੀਓ ਤਾਂ ਕਹਿੰਦਾ ਤੂੰ ਗਰੀਬੀ ਨਾਲ ਲੱਫੜੋ ਲੱਫੜੀ ਹੁੰਦੀ ਆ। ਤੇ ਮੈਂ ਕਿਹਾ ਫੇਰ ਕੀ ਆ? ਮੈਂ ਕਿਹਾ ਰੱਬ ਹਰ ਇੱਕ ਇਨਸਾਨ ਦੇ ਵਿੱਚ ਵਸਦਾ ਹੈ। ਤੇ ਮੈਂ ਕਿਹਾ ਵੀ ਰੱਬ ਕਹਿੰਦਾ ਇਹ ਤਾਂ ਮੈਨੂੰ ਵੀ ਪਤਾ ਵੀ ਰੱਬ ਹਰ ਇੱਕ ਇਨਸਾਨ 'ਚ ਵਸਦਾ ਹੈ। ਤੇ ਕਹਿੰਦਾ ਤੂੰ ਇਹ ਗੱਲ ਭੁੱਲ ਜਾ ਵੀ ਮੁੜ ਕੇ ਲੋਕ ਮੈਨੂੰ ਯਾਦ ਕਰਨਗੇ ਤੇ ਜਾਂ ਤੈਨੂੰ ਯਾਦ ਕਰਨਗੇ ਵੀ ਹਾਂ ਸਾਨੂੰ ਇਹਨੇ ਸਾਡੀ ਹੈਲਪ ਕੀਤੀ ਸੀ। ਰੱਬ ਕਹਿੰਦਾ ਇੱਥੇ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਕਹਿੰਦਾ ਜਿੰਨਾ ਚਿਰ ਤੇਰੇ ਕੋਲ ਪੈਸੇ ਆ ਓਨਾ ਚਿਰ ਤੈਨੂੰ ਕਹਿੰਦਾ ਜੀ ਜੀ ਕਰਨਗੇ, ਤੇ ਜਿੱਦੇ ਤੇਰੇ ਕੋਲੋਂ ਪੈਸੇ ਮੁੱਕ ਗਏ ਤੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਮੈਂ ਕਿਹਾ ਕਿਉਂ? ਰੱਬ ਕਹਿੰਦਾ ਤਾਂ ਐਡੇ ਮਤਲਬੀ ਲੋਕ ਆ, ਕਹਿੰਦਾ ਜਿੰਨਾ ਚਿਰ ਇਹਨਾਂ ਦੀ ਮੈਂ ਡਿਮਾਂਡ ਨਾ ਪੂਰੀ ਕਰਾਂ ਤਾਂ ਮੈਨੂੰ ਡੱਬਾ ਨਹੀਂ ਚੜਾਉਂਦੇ, 10 ਰੁਪਏ ਮੱਥਾ ਨਹੀਂ ਟੇਕਦੇ, ਤੇ ਤੈਨੂੰ ਵਿਚਾਰ ਕੇ ਕਿਹਨੇ ਯਾਦ ਕਰਨਾ? ਕਹਿੰਦਾ ਇਹ ਮਤਲਬੀ ਦੁਨੀਆ 'ਚ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਕਹਿੰਦਾ ਐਵੇਂ ਚੱਕੀ ਹੋਈ ਅਮੀਰੀ ਦੀ ਵੀ ਮੈਂ ਲੋਕਾਂ ਨੂੰ ਅਮੀਰ ਕਰ ਦੂੰ। ਕਹਿੰਦਾ ਜਿੰਨਾ ਕੁ ਮੈਂ ਤੈਨੂੰ ਦਿੰਨਾ ਹੈ ਨਾ, ਓਨਾ ਕੁ ਖਾ ਕੇ ਕਹਿੰਦਾ ਸ਼ੁਕਰ ਕਰਿਆ ਕਰ। ਕਹਿੰਦਾ ਕਿੰਨਾ ਚਿਰ ਹੋ ਗਿਆ ਤੇਰੇ ਘਰ ਵਾਲੇ ਨੂੰ, ਕਹਿੰਦਾ ਇਸ ਦੁਨੀਆ ਤੋਂ ਗਏ ਹੋਏ ਨੂੰ, ਤੇ ਕਹਿੰਦਾ ਕਦੇ ਤੂੰ ਭੁੱਖੀ ਸੁੱਤੀ ਆ? ਮੈਂ ਕਿਹਾ ਨਹੀਂ। ਰੱਬ ਕਹਿੰਦਾ ਫੇਰ? ਕਹਿੰਦਾ ਫੇਰ ਤੂੰ ਇਹ ਗੱਲ ਕਿਵੇਂ ਕਹਿੰਦੀ ਆ ਵੀ ਮੈਨੂੰ ਅਮੀਰ ਕਰ ਦੇ? ਕਹਿੰਦਾ ਜਿੰਨਾ ਤੈਨੂੰ ਲੋੜ ਹੁੰਦੀ ਆ, ਤੇ ਰੱਬ ਕਹਿੰਦਾ ਜਿੰਨੀ ਤੈਨੂੰ ਲੋੜ ਹੁੰਦੀ ਆ ਓਨਾ ਤੈਨੂੰ ਖਾਣ ਨੂੰ ਮਿਲਦਾ ਨਾ, ਤੈਨੂੰ ਪਹਿਨਣ ਨੂੰ ਲੀੜਾ ਲੱਤਾ ਵੀ ਮਿਲਦਾ। ਕਹਿੰਦਾ ਕਦੇ ਭੁੱਖੀ ਸੁੱਤੀ ਆ ਤਾਂ ਦੱਸ। ਮੈਂ ਕਿਹਾ ਭੁੱਖੀ ਤਾਂ ਮੈਂ ਕਦੇ ਨਹੀਂ ਸੁੱਤੀ, ਫਿਰ ਵੀ ਆਪਦੇ ਹਾਲਾਤਾਂ ਨਾਲ ਲੜਨਾ ਬਹੁਤ ਔਖਾ ਹੋ ਜਾਂਦਾ। ਰੱਬ ਕਹਿੰਦਾ ਦੁਨਿਆਵੀ ਦੁਨੀਆ 'ਚ ਮਰੂ ਮਰੂ ਕਿਸੇ ਦੀ ਨਹੀਂ ਮੁੱਕਦੀ। ਕਹਿੰਦਾ ਜੇ ਮੈਂ ਸਾਰੀ ਦੁਨੀਆ ਸੌਖੀ ਕਰਤੀ ਤਾਂ ਕਿਸੇ ਨੇ ਮੇਰਾ ਨਾਂ ਨਹੀਂ ਲੈਣਾ, ਕਿਸੇ ਨੇ ਮੈਨੂੰ ਯਾਦ ਨਹੀਂ ਕਰਨਾ। ਕਹਿੰਦਾ ਜਿਹੜੇ ਸੌਖੇ ਲੋਕ ਆ ਉਹ ਘੱਟ ਹੀ ਰੱਬ ਦਾ ਨਾਂ ਲੈਂਦੇ ਆ। ਇੱਥੇ ਜਿਹੜੇ ਔਖੇ ਆ, ਜਦੋਂ ਔਖ ਆਉਂਦੀ ਆ ਨਾ, ਉਦੋਂ ਚਾਹੇ ਤਾਂ ਮਾਂ ਯਾਦ ਆਉਂਦੀ ਆ ਤੇ ਚਾਹੇ ਰੱਬ ਯਾਦ ਆਉਂਦਾ। ਤੇ ਕਹਿੰਦਾ ਜੇ ਸਾਰੀ ਦੁਨੀਆ ਸੌਖੀ ਹੋ ਗਈ ਤਾਂ ਕਹਿੰਦਾ ਕਿਸੇ ਨੇ ਯਾਦ ਨਹੀਂ ਕਰਨਾ ਗਾ। ਤੇ ਇਹ ਦੁਨਿਆਵੀ ਦੁਨੀਆ ਦੇ ਵਿੱਚ ਕਹਿੰਦਾ ਕੋਈ ਕਿਸੇ ਦਾ ਯਾਰ ਨਹੀਂ, ਕੋਈ ਬੇਲੀ ਨਹੀਂ, ਕੋਈ ਮਤਲਬ ਦਾ ਬੇਲੀ ਆ, ਦੁਨੀਆ ਸਾਰੀ ਮਤਲਬ ਦੀ ਬੇਲੀ ਆ। ਕਹਿੰਦਾ ਕਲਯੁਗ ਦਾ ਦੌਰ ਚੱਲਦਾ ਵਾ। ਮੈਂ ਕਿਹਾ ਵੀ ਠੀਕ ਆ। ਮੈਂ ਕਿਹਾ ਰੱਬਾ ਜੇ ਤੂੰ ਇੱਕ ਵਾਰੀ ਥੱਲੇ ਗੇੜਾ ਮਾਰ ਜੇ ਨਾ, ਤੇ ਮੈਂ ਕਿਹਾ ਬਹੁਤ ਜੀ ਕਰਦਾ ਵਾ ਵੀ ਮਿਲਣ ਨੂੰ। ਤੇ ਰੱਬ ਕਹਿੰਦਾ ਇਹ ਕਲਯੁਗੀ ਜੀਵ ਆ, ਜਿਹੜੀ ਦੁਨੀਆ ਥੱਲੇ ਵਸਦੀ ਕਲਯੁਗੀ ਆ, ਕਲਯੁਗ ਦਾ ਪਹਿਰਾ ਚੱਲਦਾ। ਕਹਿੰਦਾ ਜੇ ਮੈਂ ਥੱਲੇ ਆ ਗਿਆ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ। ਰੱਬ ਕਹਿੰਦਾ ਜੇ ਮੈਂ ਥੱਲੇ ਆ ਗਿਆ, ਕਹਿੰਦਾ ਇੱਥੇ ਤਾਂ ਲੋਕਾਂ ਨੇ ਮੈਨੂੰ ਡਿਮਾਂਡਾਂ ਕਰ ਕਰਕੇ ਹੀ ਉਹ ਗਾਂਹ ਤੁਰਨ ਨਹੀਂ ਦੇਣਾ। ਦੂਜਾ ਕਹੂ ਮੈਨੂੰ ਆਹ ਚਾਹੀਦਾ, ਦੂਜਾ ਕਹੂ ਮੈਨੂੰ ਆਹ ਚਾਹੀਦਾ। ਕਹਿੰਦਾ ਮੈਨੂੰ ਤਾਂਹ ਬੈਠੇ ਨੂੰ ਨਹੀਂ ਛੱਡਦੇ ਤੇ ਥੱਲੇ ਆਏ ਨੂੰ ਮੈਨੂੰ ਕਦੋਂ ਇਹਨਾਂ ਨੇ ਸੁੱਖ ਦਾ ਸਾਹ ਲੈਣ ਦਿੱਤਾ। ਮੈਂ ਕਿਹਾ ਇਹ ਵੀ ਗੱਲ ਠੀਕ ਆ।
ਕਹਿੰਦਾ ਜਿੰਨਾ ਕੁ ਮੈਂ ਤੈਨੂੰ ਦਿੰਨਾ, ਓਨਾ ਕੁ ਖਾਈ ਜਾਇਆ ਕਰ ਤੇ ਸ਼ੁਕਰ ਮਨਾਈ ਜਾਇਆ ਕਰ। ਨਾ ਤੂੰ ਭੁੱਖੀ ਪਹਿਲਾਂ ਸੁੱਤੀ ਆ ਤੇ ਨਾ ਹੁਣ ਤੂੰ ਭੁੱਖੀ ਸੌਵੇਂ। ਮੈਂ ਕਿਹਾ ਵੀ ਠੀਕ ਆ। ਮੈਂ ਚੁੱਪ ਕਰ ਗਈ ਹਾਰ ਕੇ। ਹੋਰ ਫਿਰ ਮੈਂ ਕੀ ਰੱਬ ਨੂੰ ਕਹਿੰਦੀ।